ਉਹੀ ਗੱਲਾਂ ਫੇਰ ਹੋਰਾਂ ਦੇ ਬਾਦਵਾਜਾਂ ਆ ਰਹੇ ਨੇ ਵਿੱਚ ਮੋਟਰਸਾਪ ਹੀ ਗੁੱਸਾ ਕਰੋਗੇ ਹੁਣ ਆ ਜਾ ਕੱਲ ਦੇ ਕਿੰਨੇ ਬੰਦੇ ਪਰੇ ਸਨ ਦੇਖੋ ਜੀ 3 ਤਰੀਕ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਜਿਹੜੇ ਮੋਟਰਸਾਈਕਲ ਸਵਾਰ ਬੰਦੇ ਨੇ ਇਹ ਚੋਰੀ ਦਾ ਕੰਮ ਕਰਦੇ ਨੇ ਆਮ ਲੋਕਾਂ ਦੇ ਜਿਹੜੇ ਹੱਕ ਨਾਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਆਏ ਜਾਂ ਸਕੂਟਰ ਆਏ ਟੂ ਵਿਲਰ ਆ ਕੁਨੋਂ ਚੋਰੀ ਕਰਦੇ ਨੇ ਇਹ ਖਾਸ ਕਰਕੇ ਤੰਤਨ ਸਾਈਡ ਤੋਂ ਚੋਰੀ ਕਰਦੇ ਨੇ ਤੇ ਇਹਨਾਂ ਦੋ ਬੰਦੇ ਨੂੰ ਅਸੀਂ ਹੈਪੀ ਹੈਂਡ ਕੀਤਾ ਤੇ ਇਹਨਾਂ ਕੋਲ ਕਸ਼ਿਸ਼ ਕੀਤੀ ਤੇ ਪਹਿਲੇ ਦਿਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਉਸ ਤੋਂ ਬਾਅਦ ਜਿਹਨੂੰ ਮਾਨੇਪੁਰ ਪੁਲ ਵਿੱਚ ਪੇਸ਼ ਕੀਤਾ ਪੇਸ਼ ਕਰਕੇ ਰਿਮਾਰਡ ਲਿਆਂਦਾ ਤੇ ਕੁੱਲ ਸਾਡੇ ਕੋਲ ਸੱਤ ਮੋਟਰਸਾਈਕਲ 6 ਮੋਟਰਸਾਈਕਲ ਤੇ ਇੱਕ ਐਕਟਿਵ ਮਤਲਬ ਕੁੱਲ ਟੂ व्हीਲਰ ਜਿਹੜੇ ਸੱਤ ਬਰਾਮਦ ਹੋਏ ਹਨ ਕੋਲ ਤੋਂ ਤਾਂ ਇਹਨਾਂ ਦੀ ਮੋਰੋ ਸਫਰਡੀ ਕੀ ਸੀ ਕਿ ਤੰਤਨ ਦੇ ਏਰੀਆ ਦੇ ਵਿੱਚ ਜਿੱਥੇ ਕਿਤੇ ਕੋਈ ਗਿਆ ਸ਼ਾਦੀ ਗੁਰੀ ਉਥੇ ਮੋਸਲ ਚੋਰੀ ਕਰ ਲਵਾਂ ਚੋਰੀ ਕਰਕੇ ਸਾਈਡ ਤੇ ਰੱਖ ਲਵਾਂ ਤੋ ਤਿੰਨ ਮੋਸਲ ਤੇ ਐਸਐਸਸੀ ਦੇ ਜਿਹੜੇ ਲੋ ਠੀਕ-ਠੋਕ ਕਰਨ ਉਹ ਵੀ ਦਿੱਤੇ ਸੀ ਇਹਨਾਂ ਨੇ ਬ੍ਰਦਰ ਉਹਨਾਂ ਬਤੀ ਲੋਕਾਂ ਕੋਲੋਂ ਠੀਕ ਕਰਾਏ ਜਿਹੜੇ ਵਿਚਾਰੇ ਗਰੀਬ ਲੋਕ ਮੋਸਲ ਉਹਨਾਂ ਠੀਕ ਕਰਦੇ ਨੇ ਤੇ ਪੈਸੇ ਵੀ ਦਿੱਤੇ ਉਹਨਾਂ ਨੂੰ ਕਈ ਜਗ੍ਹਾ ਤੇ ਇਹਨਾਂ ਨੇ ਤਿੰਨ ਚਾਰ ਮੋਸਲ ਤੇ ਬੱਕਰੇ ਸਾਈਡ ਤੇ ਰੱਖੇ ਸੀਗੇ ਅਬੰਡਨ ਇਲਾਕੇ ਦੇ ਵਿੱਚ ਖੈਰ ਉਥੋਂ ਹੀ ਰਿਕਵਰ ਕਰਕੇ ਬੜੀ ਮਿਹਨਤ ਨਾਲ ਕੰਮ ਕੀਤਾ ਇਸਪੈਕਟਰ ਆਪਣੇ ਮੋਹਿਤ ਕੁਮਾਰ ਜੀ ਦੇ ਐਸਓ ਤੋਂ ਤੁਹਾਨੂੰ ਲੱਗੇ ਨੇ ਦੀ ਟੀਮ ਜੀਐਸਏ ਤਾਜ ਨੇ ਫਿਕਰਮੁਰ ਦੇ ਇਹ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਹੋਰ ਸਤ ਮੋਸ਼ਲ ਬਰਾਬਰ ਕੀਤਾ ਮਕਸਦ ਤੇ ਐਕਟਿਵ ਸਰ ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਸਰ ਦੇਖੋ ਇਹ ਦੋ ਵਿਅਕਤੀ ਮਿਲੇ ਆ ਇਹਨਾਂ ਦਾ ਨਾਮ ਸੁਖਵਿੰਦਰ ਸਿੰਘ ਆ ਤੇ ਸਤਰਾਮ ਸਿੰਘ ਆ ਦੋਨੋਂ ਮੁਸ਼ਰਫ ਬਨੋਂ ਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਖਿਲਾਫ ਟੋਟਲ ਇੱਕ ਦੇ ਖਿਲਾਫ ਤਿੰਨ ਨੇ ਤੇ ਇੱਕ ਦੇ ਖਿਲਾਫ ਦੋਨੋਂ ਮਕਦਮੇ ਦਰਜ ਨੇ ਐਂਡੀ ਦੇ ਮਕਦਮੇ ਨੇ ਨੋਟ ਇਸ਼ੂ ਹੰਗੂ ਕਦਮੇ ਨੇ ਕੂਰ ਕਦਮੇ ਨੇ ਮੀਨਸ ਇਹ ਡਰੱਗਸ ਜਿਹੜਾ ਕਰੀ ਡਰੱਗਸ ਦਾ ਕੰਮ ਕਰਦੇ ਨੇ ਛੋਟ-ਛੋਟ ਕਿਤੇ ਮੋਸ਼ਰ ਦੀ ਬਿਜੋਰੀ ਕਰ ਲਿਆ ਕੁਝ ਪੀ ਲਿਆ ਕੁਝ ਵੇਚ ਜਿਆਦਾ ਨਾਲ ਕੰਮ ਕਰਦੇ ਅਸੀਂ ਉਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕਸ ਤੇ ਕਾਫੀ ਕੰਮ ਕੀਤਾ ਕਿ ਸਾਨੂੰ ਆਸ ਅਗਿਆ ਅਸੀਂ ਹੋਰ ਵੀ ਮੋਸ਼ਰ ਲੀਆਂ ਕੋਈ ਨੁਕੀ ਚੀਜ਼ ਬੁੱਕ ਕਰਾਂਗੇ ਸਰ ਕਿਸੇ ਗੈਂਗ ਦੇ ਨਾਲ ਲਿੰਕ ਹੋਣ ਨਹੀਂ ਗੈਂਗ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ ਗੈਂਗ ਨਹੀਂ ਕੋਈ ਸਾਹਮਣੇ ਆਈ ਕੋਈ ਕਿਸੇ ਗੈਂਗ ਨਾਲ ਰਿਲੇਟ ਹੋਵੇ ਦੇ ਕੋਈ ਚੋਰੀ ਦਾ ਹੀ ਕੰਮ ਹੀ ਕਰਦੇ ਆ ਚੋਰੀ ਕਰਕੇ ਆਸ-ਪਾਸ ਦੇ ਇਲਾਕੇ ਤੋਂ ਚੋਰੀ ਕਰਕੇ ਵੇਚਦੇ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਮਕਸੇ ਲੈ ਲਈ 60 70 ਹਜ਼ਾਰ ਦਾ ਮਕਸੇ ਲੈ ਆਉਣ 10 ਹਜ਼ਾਰ ਤੱਕ ਦਾ 20 ਹਜ਼ਾਰ ਤੱਕ ਇਹਨਾਂ ਜੀ ਵੇਚ ਕੇ ਤੇ ਆਪਣਾ ਗੁਜ਼ਾਰਾ ਬੁਜ਼ਾਰਾ ਕਰ ਲਿਆ ਕੁਮਿਸ਼ਾ ਕਰ ਲਿਆ ਆਪਣੀ ਕਮਾਈ ਕਰ ਤੋ ਨਾ ਕੰਮ ਸੀ। ਸੋ ਇਹ ਬੜੀ ਬੜੀ ਪ੍ਰਾਪਤੀ ਹੈ ਜੀ ਥਾਣਾ ਸੁਲਤਾਨਵੰਟੀ। ਇਹਦੇ ਵਿੱਚ ਅਸੀਂ ਹੋਰ ਜ਼ਿਆਦਾ ਮਿਹਨਤ ਨਾਲ ਕੰਮ ਕਰਾਂਗੇ। ਆਸ਼ਾ ਹੈ ਕਿ ਜੀ ਪੁਲਿਸਾਂ ਨਾਲ ਕਦੇ ਹੋ ਸਕਦਾ। ਇਸ ਤਰ੍ਹਾਂ ਮੇਰੇ ਕਮੈਂਟ ਦੇਣੇ ਉਹ ਕਿਤੇ ਜਾ ਰਹੇ ਨੇ ਚੈਨਲ ਨੂੰ ਲਾਈਕ ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਗੁਪਤ ਸਿੰਘ ਭੋਲਰ ਆਈਪੀਐਸ ਇਹਨਾਂ ਦੇ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਰਾਈਟ ਫਰਮ ਕਨਸਟੇਬਲ ਤੋਂ ਲੈ ਕੇ ਉੱਪਰ ਜੀਓਸ ਤੱਕ ਕਿ ਬਿਲਕੁਲ ਜਿਹੜੇ ਇਹ ਚਾਈਨਸ ਸਟ੍ਰਿੰਗ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਮੁਸਫਰ ਦੇ ਵਿੱਚ ਵੈਸੇ ਤੇ ਇਹ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਔਰ ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਕਿ ਪੰਜਾਬ ਸਰਕਾਰ ਨੇ ਇਹ ਦੁਸ਼ਨ ਦੋਟ ਨੇ ਨਾਲ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਜਿਹੜੇ ਲੋਕਾਂ ਨੂੰ ਫੜਾਉਂਗੇ ਉਹਨਾਂ ਨੂੰ ਇਨਾਮ ਦਿੱਤਾ ਜਾਏਗਾ ਔਰ ਜਿਹੜੇ ਬੰਦੇ ਇਹ ਯੂਜ਼ ਕਰਦੇ ਆ ਚਾਇਨਸਟ੍ਰਿੰਗ ਨੂੰ ਜਾਂ ਵੇਚਦੇ ਨੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਏਗਾ ਉਹਨਾਂ ਨੂੰ ਭਾਰੀ ਜੁਰਮਾਨਾ ਵੀ ਹੈ ਸੋ ਸਜ਼ਾ ਦਾ ਪ੍ਰਭਾਵਦਾਨ ਵੀ ਹੈ ਇਹ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਆਉਣ ਵਾਲੇ ਦਿਨ ਜਿਹੜੇ ਲੋਹੜੀ ਦੇ ਨੇ ਲੋਕਾਂ ਨੇ ਇਸ ਚੀਜ਼ ਦਾ ਇਸਤੇਮਾਲ ਕਰਨਾ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਪਹਿਲੇ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਵੀ ਇਸ ਚੀਜ਼ ਨੂੰ ਬਿਲਕੁਲ ਨਾ ਯੂਜ਼ ਕਰਿਓ ਕਿਉਂਕਿ ਇਹ ਮਾਨਵਤਾ ਲਈ ਅਕਚੂਅਲੀ ਪਸ਼ੂਆਂ ਲਈ ਇਨਸਾਨਾਂ ਲਈ ਬਹੁਤ ਘਾਤਕ ਚੀਜ਼ ਸਾਬਤ ਹੋ ਰਹੀ ਹੈ इवन ਜਿੱਥੇ ਅਸੀਂ ਬੈਠੇ ਆ ਬਿਲਡਿੰਗ ਦੇ ਉੱਪਰ ਜਿਹੜੇ ਸਾਈਡ ਦੇ ਉੱਤੇ ਪੂਲ ਬਣਿਆ ਇੱਥੇ 2026 ਦੇ ਵਿੱਚ ਬਿਗਨਿੰਗ ਦੇ ਵਿੱਚ ਇੱਕ ਬੰਦੇ ਦੀ ਮੌਤ ਹੋਈ ਸੀ ਚੈਲਿੰਗ ਸਟਿੰਗ ਵਿੱਚ ਸੋ ਇਹਦਾ ਪਤਾ ਲੱਗਦਾ ਨਹੀਂਗਾ ਕਿੱਥੋਂ ਆ ਕਿੱਥੇ ਫਿਰਜਣੀ ਹੈ ਕਾਫੀ ਜ਼ਿਆਦਾ ਕੈਜ਼ੁਐਲਟੀਜ਼ ਹੋ ਰਹੀਆਂ ਨੇ ਤੇ ਮੈਂ ਰਿਕਵੈਸਟ ਕਰਦਾ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਚੀਜ਼ ਦੀ ਵਰਤੋਂ ਨਾ ਕਰਨ ਤੇ ਇਹ ਤਾਂ ਚੇਤਾਵਨੀ ਵੀ ਆ ਉਹਨਾਂ ਮਾਪਿਆਂ ਲਈ ਜਿਨ੍ਹਾਂ ਦੇ ਬੱਚੇ ਇਹ ਚੈਨਿੰਗ ਸਟ੍ਰਿੰਗ ਨਾਲ ਸਮਾਲ ਕਰਨਗੇ ਗੁੱਡੀ ਰੋਂਗੇ ਅਸੀਂ ਉਹਨਾਂ ਦੇ ਖਿਲਾਫ ਵੀ ਸਖਤ ਸਖਤ ਕਾਰਵਾਈ ਕਰਾਂਗੇ ਪਿਛਲੇ ਦਿਨੋਂ ਇੱਕ ਕੱਲ ਪਰਸੋਂ ਦੀ ਗੱਲ ਆ ਤੁਸੀਂ ਦੇਖਿਆ ਹੋਣਾ ਅਸੀਂ ਡਰੋਨ ਦੀ ਮਦਦ ਨਾਲ ਇਲਾਕੇ ਦੇ ਵਿੱਚ ਕਾਫੀ ਨਿਗਰਾਨੀ ਰੱਖੀ ਹੋਰ ਗਾਹ ਵੀ ਜਾਰੀ ਰਹੇਗੀ ਇਹ ਲੋੜੀ ਵੇ ਵਲੇ ਮੈਂ ਕੋਸ਼ਿਸ਼ ਕਰੂੰਗਾ ਮੈਂ ਮੇਰੀ ਟੀਮ ਸਾਡੇ ਐਸ ਐਚ ਯੂ ਸੁਲਤਾਨਪੁਰ ਦਾ ਐਸ ਐਚ ਯੂ ਸੀ ਇਡਮ ਬੜੇ ਐਕਟਿਵ ਨੇ ਅਸੀਂ ਪ੍ਰੋਜੈਕਟ ਉਹਦੇ ਕੰਮ ਕਰਾਂਗੇ ਮਾਨਯੋਗ ਸੀਪੀ ਸਾਹਿਬ ਜੀ ਤਸਲ ਜਿਸ ਤਰ੍ਹਾਂ ਤੁਹਾਡੇ ਵਾਲਾ ਡਰੋਨ ਨਾ ਜਾ ਕੇ ਦੇਖਿਆ ਗਿਆ ਹੈ ਤਾਂ ਕਿੰਨੇ ਕਿ ਨੌਜਵਾਨ ਪਤੰਗबाजी ਉਡਾਰ ਰਹੀ ਸੀ ਦੀ ਚਾਈਨਾ ਡੋਰ ਦੇ ਨਾਲ ਦੇਖੋ ਅਸੀਂ ਜਿਹੜਾ ਡਰੋਨ ਨੂੰ ਫਲਾਈ ਕੀਤਾ ਵਿਦ ਪਰਮਿਸ਼ਨ ਆਫ 에어ਪੋਰਟ ਅਥਾਰਟੀ ਤੇ ਉੜਦੇ ਸਾਰੀ ਕਾਫੀ ਜ਼ਿਆਦਾ ਇਮਪੈਕਟ ਪਿਆ ਕਿ ਲੋਕਾਂ ਨੇ ਉਹ ਜਿਹੜੀਆਂ ਕਾਇਦ ਸੀ ਥੱਲੇ ਲਾ ਲਈ ਲੇਕਿਨ ਜਿਹੜੀ ਸਾਡੀ ਗਰਾਊਂਡ ਲੈਵਲ ਤੇ ਟੀਮ ਸੀ ਅਸੀਂ ਜਾ ਕੇ ਤਲਾਸ਼ੀ ਮਿਲਦੀ ਤੇ ਇੱਕ ਦੋ ਜਗ੍ਹਾ ਤੋਂ ਸਾਨੂੰ ਖਾਲੀ ਅਬੰਡਨ ਇਕਦੋਂ ਮਿਲ ਗਏ ਲੇਕਿਨ ਉਹਦਾ ਐ ਇੰਪੈਕਟ ਹੋਇਆ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੁਲਿਸ ਉਹਨਾਂ ਡਰੋਨ ਦੀ ਮਦਦ ਨਾਲ ਸਾਨੂੰ ਫੜਨ ਵਾਸਤੇ ਤਿਆਰ ਹੈ ਉਹਨਾਂ ਦੇ ਮਨ 'ਚ ਥੋੜਾ ਖੌਫ ਵੀ ਆਇਆ ਔਰ ਕੱਲ ਮੈਨੂੰ ਇਹੋ ਜੀ ਕੋਈ ਸਾਹਮਣੇ ਗੱਲ ਨਜ਼ਰ ਨਹੀਂ ਆਈ ਕਿ ਲੋਕਾਂ ਨੇ ਚਾਈਨੀਸ ਸਟਿੰਗਲ ਲੜਾਈ ਹੋਵੇ ਰਦਰ ਹੈ ਜ਼ਰੂਰ ਹੈ ਕਿ ਜਿਹੜੀ ਇੰਡੀਅਨ ਮੇਡ ਜਿਹੜੀ ਪੰਜਾਬ ਦੀ ਮਾਝਾ ਗਈ ਹੈ ਉਹਦੇ ਨਾਲ ਥੋੜਾ ਜ਼ਰੂਰ ਲੋਕਾਂ ਨੇ ਪਤੰਗबाजी ਕੀਤੀ ਹੈ ਬਾਕੀ ਇਹੋ ਹੈ ਜੀ ਲੋੜੀ ਤੋਂ ਪਹਿਲਾਂ ਪਹਿਲਾਂ ਅਸੀਂ ਕੋਸ਼ਿਸ਼ ਕਰਾਂਗੇ ਮੈਂ ਮੇਰੇ ਐਸ.ਐਸ.ਓ ਸਰਵਨ ਤੋਂ ਸਿੱਧਵੇਂ ਵੀ ਗੀਤ ਤੇ ਸੁਤਾਨੂ ਵੀ ਅਸੀਂ ਆਪਣੇ ਇਲਾਕੇ ਦੇ ਵਿੱਚ ਉੱਡਣ ਹੀ ਦੇ ਲਈ ਇਸ ਜੀਣਾ ਜਿਹੜੇ ਨੌਜਵਾਨ ਚਾਈਨਾ ਡੋਰ ਵੇਚਦੇ ਪਏ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜੀ ਦੇਖੋ ਜੀ ਮੇਰਾ ਆਪ ਜੀ ਦੇ ਥਰੂ ਲੋਕਾਂ ਨੂੰ ਇਹ ਮੈਸੇਜ ਹੈ ਜਿਹੜੇ ਗਲਤ ਕੰਮ ਕਰਦੇ ਆ ਜਿਹੜੇ ਚਾਈਨਸ ਸਟ੍ਰਿੰਗ ਦਾ ਇਸਤੇਮਾਲ ਕਰਦੇ ਜਾਂ ਵੇਚਦੇ ਨੇ ਕਿ ਅਸੀਂ ਕਾਨੂੰਨ ਦੇ ਮੁਤਾਬਕ ਰਹਿ ਕੇ ਕਾਰਵਾਈ ਕਰਕੇ ਤੁਹਾਡੇ ਖਿਲਾਫ ਪੂਰਾ ਐਕਸ਼ਨ ਲਾਵਾਂਗੇ ਚਾਹੇ ਇਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ ਮੈਂ ਚੇਤਾਵਨੀ ਦਿੰਦਾ ਉਹਨਾਂ ਲੋਕਾਂ ਨੂੰ ਜਿਹੜੇ ਇਹ ਚੀਜ਼ ਵੇਚਦੇ ਆ ਚੈਲਿੰਸਟਿਕ ਵੇਚਦੇ ਆ ਕਿਸੇ सूरत ਦੇ ਵਿੱਚ ਵੀ ਤੁਹਾਨੂੰ ਬਖਸ਼ ਨਹੀਂ ਆਏ ਲੋਹੜੀ ਦੇ ਨੁਆਨੇ ਲੋਹੜੀ ਵਾਲੇ ਦੇ ਕੋਲ ਸਪੈਸ਼ਲ ਟੀਮਸ ਬਠਿਤ ਕੀਤੀਆਂ ਜਾਣਗੀਆਂ ਜਿਸ ਬਗਲੇ ਲੋਹੜੀ ਵਾਲੇ ਦੇ ਤੰਗਬਾਜ਼ੀ ਜ਼ਿਆਦਾ ਹੁੰਦੀ ਹੈ ਹਾਂਜੀ ਅਸੀਂ ਏਕ ਇੱਕ ਥਾਣੇ ਤੋਂ ਕਟੋ-ਕਟ ਚਾਰ ਤੋਂ ਪੰਜ-ਪੰਜ ਟੀਮਾਂ ਕਰਨਾਗੇ ਮੈਂ ਮੇਰੀ ਟੀਮ ਮੇਰੇ ਗਰਮਨ ਮੇਰੇ ਲੀਡਰਸ ਸਾਹਿਬ ਅਸੀਂ ਦਫ਼ਤਰ ਬਿਲਕੁਲ ਨਹੀਂ ਪਾਵਾਂਗੇ ਆਪਾਂ ਮੇਰੇ ਐਸਐਚਓ ਸਾਹਿਬ ਇਹਨਾਂ ਦੀ ਟੀਮ ਇਹਨਾਂ ਦੇ ਗਰਮਨ ਸਾਹਿਬ ਪੂਰੇ ਫੋਰਸ ਕੰਜੀ ਪੰਜੀ ਟੀਮ ਇੱਕ ਇੱਕ ਥਾਂ ਤੋਂ ਕੱਢਾਂਗੇ ਆਪਾਂ ਤਾਂ ਕਿ ਇਸ ਨਾਮੁਰਾ ਚੀਜ਼ ਤੋਂ ਲੋਕਾਂ ਨੂੰ ਲੋਜਾਤ ਪਹਾਈ ਜਾਵੇ। ਖਰੀਦਣ ਵਾਲੇ ਬਾਰੇ ਕਿਹਦਾ ਸੀ? ਬਿਲਕੁਲ ਜੀ ਜੇ ਖਰੀਦਣ ਵਾਲੇ ਆ ਉਹਨਾਂ ਦੇ ਖਲਾਫ ਵੀ ਕਾਰਵਾਈ ਹੋਏਗੀ ਤੇ ਜਿਹੜੇ ਵੇਚਦੇ ਆ ਉਹਨਾਂ ਦੇ ਖਲਾਫ ਤੇ ਐਗਜ਼ੈਂਪਲਰੀ ਇੱਕ ਮੈਂ ਪੇਸ਼ ਕਰੂੰਗਾ ਕਿ ਜਿਹੜੋ ਜਿਹੜੋ ਫੜੇਗੇ ਜਿਹੜੋ ਬੰਦੇ ਤੇ ਵੇਚਦੇ ਨੇ ਉਹਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦਵਾਂ। ਥੈਂਕ ਯੂ।